ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਐਸ ਐਸ ਆਹਲੂਵਾਲੀਆ। ਅੱਜ ਮੈਂ ਪੰਜਾਬੀਆਂ ਨੂੰ ਮੁਬਾਰਕਬਾਦ ਦੇਣ ਜਾ ਰਿਹਾ ਕਿ ਅੱਜ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਕੀਤਾ ਸੀਗਾ, ਅੱਜ ਉਹ ਪਿੰਡਾਂ ਪਿੰਡਾਂ ਤੱਕ, ਸ਼ਹਿਰਾਂ ਦੇ ਹਰ ਵਾਰਡ 'ਚ ਪਹੁੰਚਣ ਜਾ ਰਿਹਾ ਹੈ। ਅੱਜ ਹਰ ਪਿੰਡ ਦੇ ਅੰਦਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਵਾਂ ਸ਼ਹਿਰ ਦੇ ਅੰਦਰ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਜਿਹੜਾ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰਨ ਜਾ ਰਹੇ ਹੈ, ਜਿਸ 'ਚ ਪਹਿਲਾਂ ਕੰਮ ਸੀਗਾ ਪੁਲਿਸ ਦਾ, ਹੁਣ ਕੰਮ ਹੈ ਸਾਡੇ ਲੋਕਾਂ ਦਾ। ਹਰ ਪਿੰਡ 'ਚ ਜਾਵਾਂਗੇ, ਹਰ ਪਿੰਡ 'ਚ ਇੱਕ ਸਭਾ ਕਰੀ ਜਾਏਗੀ, ਉੱਥੇ ਸਾਰੇ ਪਿੰਡ ਵਾਸੀਆਂ ਨੂੰ ਇੱਕ ਸਹੁੰ ਚੁਕਾਈ ਜਾਏਗੀ ਔਰ ਇਸ ਸਹੁੰ ਦੇ ਅੰਦਰ ਕਿਹਾ ਜਾਏਗਾ, ਜਿਹੜਾ ਵੀ ਬੰਦਾ ਨਸ਼ਾ ਵੇਚਦਾ ਹੈ ਉਹਦੀ ਅਸੀਂ ਸਾਥ ਨਹੀਂ ਦੇਵਾਂਗੇ, ਉਹਦੇ ਲਈ ਅਸੀਂ ਜ਼ਮਾਨਤ ਨਹੀਂ ਕਰਾਂਗੇ ਔਰ ਜਿਹੜਾ ਵੀ ਇਸ ਨਸ਼ਾ ਲੈ ਰਿਹਾ ਹੈ, ਉਹਦਾ ਇਲਾਜ ਹਸਪਤਾਲਾਂ 'ਚ ਕਰਾਇਆ ਜਾਏਗਾ, ਡੀ ਐਡਿਕਸ਼ਨ ਸੈਂਟਰਾਂ 'ਚ ਕਰਾਇਆ ਜਾਏਗਾ, ਓਟ ਕਲੀਨਿਕਸ 'ਚ ਕਰਾਇਆ ਜਾਏਗਾ, ਤਾਂ ਕਿ ਆਪਾਂ ਜੜੋਂ ਪੰਜਾਬ ਦੇ ਅੰਦਰ ਨਸ਼ਾ ਖਤਮ ਕਰ ਸਕੀਏ। ਔਰ ਇਸ ਦੇ ਅੰਦਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਨਵਾਈਟ ਕਰਦਾ, ਆਓ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਯੁੱਧ ਨਸ਼ੇ ਵਿਰੁੱਧ ਤੇ ਸਾਡਾ ਜਿਹੜਾ ਨਸ਼ਾ ਮੁਕਤੀ ਯਾਤਰਾ, ਨਸ਼ਾ ਮੁਕਤੀ ਮੋਰਚਾ ਦਾ ਮੈਂਬਰ ਬਣੀਏ। ਔਰ ਇੱਕ ਨੰਬਰ ਵੀ ਰਿਲੀਜ਼ ਕੀਤਾ ਗਿਆ ਹੈ, ਜਿਹੜਾ ਕਿ ਨਸ਼ਾ ਮੁਕਤੀ ਮੋਰਚਾ ਦੇ ਲੋਕਾਂ ਨੂੰ ਦਿੱਤਾ ਜਾਏਗਾ। ਜੇ ਕਿਸੇ ਵੀ ਹਲਕੇ 'ਚ, ਕਿਸੇ ਵੀ ਪਿੰਡ 'ਚ, ਕਿਸੇ ਵੀ ਵਾਰਡ 'ਚ, ਕਿਸੇ ਵੀ ਲੋਕ ਸਭਾ ਸੀਟ 'ਚ ਕੋਈ ਨਸ਼ਾ ਵੇਚੇਗਾ, ਉਸ ਤੇ ਇਨਫੋਰਮੇਸ਼ਨ ਦਿੱਤੀ ਜਾਏਗੀ। ਇੱਕ ਪੁਲਿਸ ਦਾ ਅਫਸਰ ਉਸ ਤੇ ਨੋਡਲ ਆਫੀਸਰ ਲਾ ਦਿੱਤਾ ਗਿਆ ਹੈ ਔਰ ਨਾਲ ਦੇ ਨਾਲ ਉਸ ਬੰਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ।